ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਸਾਹਿਬ ਸਿੰਘ ਉੱਠ ਖੜਿਆ ਸੀਗਾ ਤੇ ਆਪਾਂ ਜਾਣਾ ਸੀਗਾ ਜੈਤੋ ਨੂੰ। ਜੈਤੋ ਉਹਦੇ ਵਾਸਤੇ ਥੋੜ੍ਹੇ ਜਿਹੇ ਟਵਾਏ ਲੈਣੇ ਹੈਗੇ ਆ, ਕਿਉਂਕਿ ਉਹਦਾ ਬਰਥਡੇ ਹੈਗਾ ਕੱਲ੍ਹ ਨੂੰ। ਤੇ ਬਲੂਨ ਕਹਿੰਦਾ ਸੀ ਇੱਕ, ਹਾਕੀ ਤੇ ਬੱਲਾ ਕਹਿੰਦਾ ਸੀਗਾ, ਉਹ ਲੈ ਕੇ ਆਉਣੇ ਹੈਗੇ ਆ। ਤੇ ਹੁਣ ਅਸੀਂ ਰੋਟੀ ਪਾਣੀ ਖਾ ਕੇ ਤੇ ਫਰੀ ਹੋ ਗਏ ਸੀਗੇ ਤੇ ਫਿਰ ਬਾਕੀ ਹੋਰ ਕੰਮ ਵੀ ਕਰਨੇ ਹੈਗੇ ਆ ਕੇ। ਤੇ ਹੁਣ ਫਿਰ ਆਪਾਂ ਚੱਲਦੇ ਹਾਂ ਉਹਨੂੰ ਲੈ ਕੇ। ਤੇ ਬੁਖਾਰ ਉਹਦਾ ਲਹਿ ਗਿਆ ਇੱਕ ਵਾਰ, ਤੇ ਰਾਤ ਚੜ੍ਹਿਆ ਸੀ ਦੋ ਕੁ ਵਾਰ, ਤੇ ਹੁਣ ਨਹੀਂ ਹੈਗਾ ਗਾ, ਹੁਣ ਤਾਂ ਅੱਠ ਦਸ ਘੰਟੇ ਹੋ ਗਏ। ਤੇ ਅੱਜ ਮੌਸਮ ਵੀ ਥੋੜ੍ਹਾ ਜਿਹਾ, ਹੁਣ ਧੁੱਪ ਨਿਕਲੀ ਹੈ। ਫਿਰ ਭੱਜ ਕੇ ਚਲੋ ਆਪਾਂ ਚੱਲਦੇ ਹਾਂ ਫਿਰ।